ਦੋਸਤੋ, ਆਪਣੀ ਘੋੜੀ ਸੂਈ ਆ, ਉਹਨੇ ਬੱਚਾ ਦਿੱਤਾ, ਕਿਹੜੇ ਘੋੜੇ ਤੋਂ ਦਿੱਤਾ, ਕੀ ਗੱਲਬਾਤ ਆ, ਸਾਰੀ ਡਿਟੇਲ ਇਸ ਵੀਡੀਓ 'ਚ ਕਰਾਂਗੇ, ਬਣੇ ਰਹੋ ਵੀਡੀਓ 'ਚ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਤੋਂ। ਪਹਿਲਾਂ ਤਾਂ ਜਿੰਨੇ ਵੀ ਆਪਣੇ ਭਰਾ ਆਪਣੇ ਨਾਲ ਜੁੜੇ ਹੋਏ ਆ, ਉਹ ਸਾਰਿਆਂ ਨੂੰ ਦਿਲੋਂ ਈਦ ਮੁਬਾਰਕ। ਤੇ ਅੱਜ ਜਿਹੜੀ ਤੁਹਾਡੇ ਨਾਲ ਨਿਊਜ਼ ਸ਼ੇਅਰ ਕਰਨੀ ਆ, ਵੈਸੇ ਤਾਂ ਤੁਸੀਂ ਰੀਲ 'ਚ ਦੇਖ ਲਿਆ ਸੀਗਾ, ਉਹ ਨਿਊਜ਼ ਹੈਗੀ ਆ ਜਿਹੜੀ ਆਪਣੀ ਘੋੜੀ ਸੀ ਭਾਗੋ, ਉਹਨੇ ਬਹੁਤ ਹੀ ਕਮਾਲ ਦਾ ਬੱਚਾ ਦਿੱਤਾ, ਜਿਹਦੇ ਕਰਕੇ ਆਪਾਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਜਿਹੜਾ ਉਹਨੇ ਇੱਕ ਨਵਾਂ ਜੀ ਆਪਣੇ ਹਿੱਸੇ ਇਸ ਧਰਤੀ ਤੇ ਭੇਜਿਆ। ਤੇ ਉਹਦੀ ਆਪਾਂ ਡਿਟੇਲਿੰਗ ਬਾਰੇ ਵੀ ਗੱਲ ਕਰ ਲੈਂਦੇ ਹਾਂ। ਉਹ ਬੱਚਾ ਹੈਗਾ ਜਿਹੜਾ ਸਨੀ ਕੋਲੇ ਘੋੜਾ ashav guru, ਜਿਹੜਾ ਬਾਈ ਸੰਦੀਪ ਬਰਾੜ ਦੇ ਘਰੇ ਜੰਮਿਆ ਸੀਗਾ। ਮਾਂ ਉਹਦੀ ਸ਼ੋਅ ਸਟਾਪਰ ਸੀਗੀ ਤੇ ਬਾਪ ਉਹਦਾ ਦਿਲਬਾਗ ਸੀਗਾ ਰਣੀ ਵਾਲਾ, ਤੇ ਉਹਦਾ ਬੱਚਾ ਅੱਗੇ ਸੀਗਾ ashav guru, ਤੇ ਉਹਦਾ ਅੱਗੇ ਬੱਚਾ ਆਇਆ ਇਹ ਜਿਹੜਾ ਹੁਣ ਆਪਾਂ ਰੱਖਿਆ ਸਨੀ ਗੁਰੂ। ਤੇ ਦੱਸਿਓ ਬੱਚੇ ਦਾ ਨਾਂ ਕਿੱਦਾਂ ਦਾ ਲੱਗਿਆ ਤੇ ਬੱਚਾ ਕਿੱਦਾਂ ਦਾ ਲੱਗਿਆ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਮੈਂ ਇੱਕ ਗੱਲ ਦੱਸ ਦਿੰਦਾ, ਜਿੱਦਾਂ ਦੀ ਉਮੀਦ ਸੀਗੀ, ਤੁਸੀਂ ਉਮੀਦ ਚੰਗੀ ਰੱਖੋ ਤਾਂ ਚੰਗਾ ਹੀ ਹੁੰਦਾ। ਮੈਨੂੰ ਬਿਲਕੁਲ ਇਹੀ ਉਮੀਦ ਸੀ, ਮੈਂ ਇੱਕ ਦੋ ਵਾਰ ਸਨੀ ਨਾਲ ਗੱਲ ਵੀ ਕੀਤੀ ਸੀ ਵੀ ਮੱਥੇ ਪਟਾ ਤੇ ਦੋ ਪੈਰ ਚਿੱਟੇ ਆਉਣਗੇ, ਪਰ ਮੈਨੂੰ ਇਹ ਸੀਗਾ ਵੀ ਬਸ਼ੇਰੀ ਆਊਗੀ, ਪਰ ਉਹ ਪ੍ਰੈਡਿਕਸ਼ਨ ਗਲਤ ਹੋਈ, ਬਸ਼ੇਰਾ ਆਇਆ। ਪਰ ਚਲੋ ਜੋ ਵੀ ਆਇਆ ਪਰਮਾਤਮਾ ਦਾ ਜੀ ਆ, ਪਾਲਾਂਗੇ ਰੀਝ ਨਾਲ। ਤੇ ਹੁਣ ਲਗਾਤਾਰ ਤੁਹਾਡੀ ਕਚਹਿਰੀ ਦੇ ਵਿੱਚ ਵੀਡੀਓ ਵੀ ਲੈ ਕੇ ਹਾਜ਼ਰ ਹੋਊਂਗਾ। ਕਈ ਕਾਰਨ ਸੀਗੇ ਜਿਨ੍ਹਾਂ ਕਰਕੇ ਆਪਾਂ ਤੋਂ ਮੰਨ ਲਾ ਚੈਨਲ ਤੇ ਰੈਗੂਲਰ ਨਹੀਂ ਹੋਇਆ ਗਿਆ, ਉਹਦੇ 'ਚ ਮਕਾਨ ਦਾ ਵੀ ਕੰਮ ਸੀਗਾ ਤੇ ਕੁਛ ਪਹਿਲਾਂ ਸਿਹਤ ਵੀ ਖਰਾਬ ਹੋ ਗਈ ਸੀਗੀ। ਤੇ ਹੁਣ ਆਪਾਂ ਲਗਾਤਾਰ ਤੁਹਾਡੇ ਨਾਲ ਵੀਡੀਓ 'ਚ ਬਣੇ ਰਿਹਾ ਕਰਾਂਗੇ। ਤੇ ਅਗਲੀਆਂ ਵੀਡੀਓ ਨੇ ਜਿਹੜੀਆਂ ਆਪਾਂ ਹੁਣ ਉਹ ਮਤਲਬ ਇਨਫੋਰਮੇਸ਼ਨ ਦੀ ਪਾਉਣੀਆਂ ਨੇ, ਤੇ ਨਾਲ ਹੁੰਦੇ ਤੁਹਾਨੂੰ ਜਿਹੜਾ ਆਪਣੇ ਇਹਨਾਂ ਦੀਆਂ ਵੀਡੀਓ ਨੇ ਬੱਚਿਆਂ ਦੀਆਂ, ਇਹ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਠੀਕ ਹੈ ਦੋਸਤੋ, ਇਹ ਅੱਜ ਵਾਲੀ ਵੀਡੀਓ ਸੀਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਬੱਚਾ ਕਿੱਦਾਂ ਦਾ ਲੱਗਿਆ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, result ਦੀ ਗੱਲ ਕਰਦੇ ਹਾਂ ਜੇ ਆਪਾਂ ਹਨਾ, ਤਾਂ ਜਿਹੜਾ ਇਹਦਾ ਬੱਚੇ ਦਾ ਪਿਓ ਆ, ਉਹਦੇ ਪਾਸੇ ਉਹਦੇ ਸਾਈਡ ਤੋਂ ਦੇਖੀਏ ਤਾਂ ਉਹਦੇ ਉੱਪਰ ਦੀ ਤਾਂ ਕੁਛ ਹੈ ਹੀ ਨਹੀਂ। ਮਤਲਬ ਉਹਦੀ ਮਾਂ ਵੀ ਸ਼ੋਅ ਸਟਾਪਰ ਤੇ ਬਾਪ ਉਹਦਾ ਦਿਲਬਾਗ, ਤੇ ਅੱਗੇ ਸ਼ੋਅ ਸਟਾਪਰ ਵੀ ਮਤਲਬ ਉਹਦੀ ਵੀ ਡਿਟੇਲ ਆਪਾਂ ਲੈ ਲਾਂਗੇ। ਉਹ ਵੀ ਮੇਰੇ ਖਿਆਲ ਸ਼ਾਇਦ ਪੈਲਸ ਲਾਈਨ ਦੀ ਘੋੜੀ ਸੀਗੀ। ਤੇ ਇੱਧਰੋਂ ਮਾਂ ਵਾਲੇ ਪਾਸਿਓਂ ਇਹਦੀ ਮਾਂ ਸੀਗੀ ਜਿਹੜੀ ਉਹ ਮਾਰਵਾੜੀ ਘੋੜੀ ਸੀ ਬਾਈ ਕੋਟ ਈਸੇ ਖਾਂ ਵੀਰ ਕੋਲੇ।
ਉਹਨਾਂ ਤੋਂ ਹੀ ਆਪਾਂ ਇਹ ਬੱਚੀ ਪਰਚੇਜ ਕੀਤੀ ਸੀਗੀ। ਤੇ ਇਹਦੇ ਨਾ ਤਾਂ ਮੱਥੇ ਤੇ ਕੋਈ ਫੁੱਲ ਹੈ ਤੇ ਨਾ ਕੋਈ ਪੈਰ ਚਿੱਟਾ, ਇਹ ਸਿਰਫ ਨੱਕ ਤੇ ਸਨਿਫ ਹੈ। ਤੇ ਇਹਦਾ ਇਹ ਹੈਗਾ, ਇਹ ਜਿਹੜੀ ਬਛੇਰੀ ਆ ਆਪਣੇ ਵਾਲੀ, ਇਹ ਜਿਹੜਾ ਲੋਹਗੜ੍ਹ ਵਾਲਾ ਮੱਖਣ ਘੋੜਾ, ਉਹਦਾ ਬੱਚਾ ਸੀਗਾ ਕੋਈ ਮੱਥੇ ਫੁੱਲ ਦਾ। ਉਹ ਵੀਰ ਉਹਨਾਂ ਕੋਲੇ ਫੋਟੋ ਵੀ ਨੇ, ਟਰਾਈ ਕਰਾਂਗੇ ਜੇ ਉਹ ਮਿਲ ਗਈਆਂ। ਤੇ ਉਹਦਾ ਇਹ ਗਾਹਾਂ ਉਹ ਘੋੜੀ ਮਾਰਵਾੜੀ ਘੋੜੀ ਮੇਟ ਹੋਈ ਸੀ ਮੱਖਣ ਦੇ ਬੱਚੇ ਤੋਂ, ਇਹ ਗਾਹਾਂ ਉਹਦੀ ਬੱਚੀ ਆ। ਤੇ ਦੋਸਤੋ, ਦੁਆ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਮਤਲਬ ਪਰਮਾਤਮਾ ਚੰਗੀਆਂ ਦਾਤਾਂ ਬਖਸ਼ੇ ਤੇ ਚੰਗੀ ਸੁਮੱਤ ਬਖਸ਼ੇ, ਚੰਗੀ ਸਿਹਤ ਦੇਵੇ। ਸਭ ਤੋਂ ਵੱਡਾ ਧਨ ਸਿਹਤ ਦਾ ਹੀ ਆ। ਜਦੋਂ ਨੁਕਸਾਨ ਹੋ ਜਾਂਦਾ ਪਤਾ ਉਦੋਂ ਲੱਗਦਾ, ਜਦੋਂ ਤੁਸੀਂ ਬਿਮਾਰ ਹੋ ਜਾਂਦੇ ਹੋ। ਤੇ ਉਮੀਦ ਕਰਦੇ ਹਾਂ ਤੇ ਸਾਰੇ ਸੱਜਣ ਠੀਕ ਠਾਕ ਹੋਣਗੇ। ਤੇ ਹੁਣ ਲਗਾਤਾਰ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬਣੇ ਰਿਹਾ ਕਰਾਂਗੇ। ਤੇ ਧੰਨਵਾਦ ਦੋਸਤੋ, ਇੱਕ ਵਾਰ ਫਿਰ ਤੋਂ ਸਾਰੇ ਸੱਜਣਾਂ ਨੂੰ ਈਦ ਮੁਬਾਰਕ।